ਅਸੀਂ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮ ਕਰਦੇ ਹਾਂ। ਇਹਨਾਂ ਦੇ ਵਿੱਚੋਂ ਕਈ ਕੰਮ ਤਾਂ ਸਹੀ ਹੁੰਦੇ ਨੇ ਤੇ ਕਈ ਕੰਮ ਅਸੀਂ ਬਹੁਤ ਜ਼ਿਆਦਾ ਗਲਤ ਕਰਦੇ ਹਾਂ। ਤੇ ਜਿਹੜੇ ਅਸੀਂ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਇਹ ਗਲਤ ਕੰਮ ਕਰਦੇ ਹਾਂ, ਇਹਨਾਂ ਬਾਰੇ ਸਾਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਸਾਡੀਆਂ ਇਹ ਆਦਤਾਂ ਕਿੰਨੀਆਂ ਜ਼ਿਆਦਾ ਗਲਤ ਨੇ। ਇਹਨਾਂ ਦੇ ਵਿੱਚੋਂ ਕੁਝ ਕੁ ਬੁਰੀਆਂ ਆਦਤਾਂ ਨੇ ਬਹੁਤ ਜ਼ਿਆਦਾ ਟੁੱਥਪੇਸਟ ਨੂੰ ਇਸਤੇਮਾਲ ਕਰਨਾ ਤੇ ਖਾਣੇ ਤੋਂ ਬਾਅਦ ਜਦੀ ਪਾਣੀ ਪੀ ਲੈਣਾ, ਕੰਨਾਂ ਨੂੰ ਕਾਟਨ ਸਵੈਬ ਦੇ ਨਾਲ ਸਾਫ਼ ਕਰਨਾ ਤੇ ਮੂੰਹ ਨੂੰ ਜ਼ੋਰ-ਜ਼ੋਰ ਦੀ ਰਗੜਨਾ। ਇਹ ਸਾਰੀਆਂ ਦੇ ਸਾਰੀਆਂ ਆਦਤਾਂ ਬਹੁਤ ਜ਼ਿਆਦਾ ਗਲਤ ਤੇ ਹਾਨੀਕਾਰਕ ਨੇ ਸਾਡੀ ਸਿਹਤ ਦੇ ਲਈ। ਅਜਿਹੀਆਂ ਹੀ ਬਹੁਤ ਸਾਰੀਆਂ ਕਾਮਨ ਮਿਸਟੇਕ ਨੇ ਜਿਹੜੀਆਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹਰ ਰੋਜ਼ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹਨਾਂ ਬਾਰੇ ਦੱਸੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜਿਹੜੇ ਖਾਣਾ ਖਾਣ ਤੋਂ ਜਦੇ ਹੀ ਬਾਅਦ ਸੌਂ ਜਾਂਦੇ ਹੋਣਗੇ। ਅੱਜ ਦੇ ਸਮੇਂ ਦੇ ਵਿੱਚ ਜਿੰਨਾ ਲੋਕਾਂ ਨੂੰ ਸੌਣ ਦੇ ਲਈ ਕਿਹਾ ਜਾਵੇ ਉਨਾ ਹੀ ਘੱਟ ਹੈ। ਪਰ ਕੀ ਤੁਸੀਂ ਜਾਣਦੇ ਹੋ, ਖਾਣਾ ਖਾਣ ਤੋਂ ਤੁਰੰਤ ਬਾਅਦ ਸੌਣਾ ਤੁਹਾਡੀ ਬਾਡੀ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦਾ ਹੈ। ਜਦੋਂ ਅਸੀਂ ਖਾਣਾ ਖਾਣ ਤੋਂ ਬਾਅਦ ਤੁਰੰਤ ਹੀ ਪੈ ਜਾਂਦੇ ਹਾਂ ਤਾਂ ਜਿਹੜਾ ਖਾਣਾ ਹੁੰਦਾ ਹੈ ਇਹ ਸਾਡੇ ਢਿੱਡ ਵਿੱਚ ਜਾਣ ਦੀ ਬਜਾਏ ਸਾਡੀ ਫੂਡ ਪਾਈਪ ਦੇ ਵਿੱਚ ਹੀ ਰਹਿ ਜਾਂਦਾ ਹੈ। ਇਸ ਦੇ ਨਾਲ ਸਾਡਾ ਖਾਣਾ ਜਿਹੜਾ ਹੁੰਦਾ ਹੈ ਉਹ ਹਜਮ ਨਹੀਂ ਹੁੰਦਾ ਤੇ ਕੈਲਰੀ ਬਰਨ ਹੋਣ ਦੀ ਬਜਾਏ ਸਾਡੀ ਬਾਡੀ ਦੇ ਵਿੱਚ ਫੈਟ ਬਣ ਕੇ ਟਿਕ ਜਾਂਦੀਆਂ ਨੇ। ਇਸ ਦੇ ਨਾਲ ਸਾਡਾ ਖਾਣਾ ਡਾਈਜੈਸਟ ਜਾਂ ਕਿ ਇਹ ਹਜਮ ਨਹੀਂ ਹੁੰਦਾ ਤੇ ਜਿਹੜੀਆਂ ਕੈਲਰੀਜ਼ ਹੁੰਦੀਆਂ ਨੇ ਉਹ ਬਰਨ ਨਹੀਂ ਹੁੰਦੀਆਂ ਤੇ ਉਹ ਬਾਡੀ ਦੇ ਵਿੱਚ ਫੈਟ ਬਣਨ ਲੱਗ ਜਾਂਦਾ ਹੈ। ਇਸ ਤੋਂ ਇਲਾਵਾ ਸਾਡੀ ਛਾਤੀ ਦੇ ਵਿੱਚ ਦਰਦ ਹੋਵੇਗਾ, ਢਿੱਡ ਦੇ ਵਿੱਚ ਜਲਨ ਰਹੇਗੀ ਤੇ ਸੌਣ ਦੇ ਵਿੱਚ ਵੀ ਸਾਨੂੰ ਪਰੇਸ਼ਾਨੀ ਆਉਣ ਲੱਗ ਜਾਵੇਗੀ। ਜਦੋਂ ਕੋਈ ਇਨਸਾਨ ਚੰਗੀ ਤਰ੍ਹਾਂ ਸੌਂ ਨਹੀਂ ਪਾਉਂਦਾ ਤਾਂ ਅਗਲਾ ਉਸ ਦਾ ਸਾਰਾ ਦਿਨ ਸੁਸਤੀ ਦੇ ਵਿੱਚ ਹੀ ਲੰਘਦਾ ਹੈ। ਇਸ ਲਈ ਸਾਨੂੰ ਸੌਣ ਤੋਂ ਦੋ ਘੰਟੇ ਪਹਿਲਾਂ ਹਰ ਹਾਲ ਦੇ ਵਿੱਚ ਖਾਣਾ ਖਾ ਲੈਣਾ ਚਾਹੀਦਾ ਹੈ ਤੇ ਖਾਣਾ ਖਾਣ ਤੋਂ ਬਾਅਦ ਥੋੜਾ ਤੁਰ ਫਿਰ ਵੀ ਲੈਣਾ ਚਾਹੀਦਾ ਹੈ, ਜਿਸ ਦੇ ਨਾਲ ਸਾਡਾ ਖਾਣਾ ਜਲਦੀ ਡਾਈਜੈਸਟ ਹੋ ਜਾਂਦਾ ਹੈ। ਹਰ ਇੱਕ ਚੀਜ਼ ਨੂੰ ਹਰ ਕਿਸੇ ਦੇ ਨਾਲ ਸ਼ੇਅਰ ਕਰਨਾ ਤੁਹਾਡੇ ਲਈ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ, ਖਾਸ ਤੌਰ ਤੇ ਜਿਹੜੇ ਲੋਕ ਇੱਕ ਦੂਜੇ ਦੇ ਮੇਕਅਪ ਨੂੰ ਵਰਤਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਇਸ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੀ ਇਨਫੈਕਸ਼ਨ ਹੋ ਸਕਦੀ ਹੈ? ਫੇਸ ਅਤੇ ਆਈਲੈਸ਼ਸ ਦੇ ਉੱਪਰ ਪੈਰਾਸਾਈਟ ਹੁੰਦੇ ਨੇ। ਜਦੋਂ ਤੁਸੀਂ ਇੱਕ ਦੂਜੇ ਦਾ ਮੇਕਅਪ ਵਰਤਦੇ ਹੋ ਤਾਂ ਇਹ ਪੈਰਾਸਾਈਟ ਤੁਹਾਡੀਆਂ ਅੱਖਾਂ ਤੇ ਤੁਹਾਡੇ ਸਕਿਨ ਦੇ ਅੰਦਰ ਚਲੇ ਜਾਂਦੇ ਨੇ ਤੇ ਉੱਥੇ ਜਾ ਕੇ ਇਨਫੈਕਸ਼ਨ ਕਰ ਦਿੰਦੇ ਨੇ ਤੇ ਇਸ ਦੇ ਨਾਲ ਅੱਖਾਂ ਅਤੇ ਸਕਿਨ ਦੀਆਂ ਬਹੁਤ ਜ਼ਿਆਦਾ ਸੀਰੀਅਸ ਪ੍ਰੋਬਲਮ ਹੋ ਜਾਂਦੀਆਂ ਨੇ। ਉੱਥੇ ਹੀ ਜਿਹੜੇ ਲੜਕੇ ਹੁੰਦੇ ਨੇ ਇਹ ਇੱਕ ਦੂਜੇ ਦਾ ਰੇਜ਼ਰ ਵਰਤਦੇ ਨੇ, ਕਿਉਂਕਿ ਜਿਹੜੇ ਫੇਸ ਦੇ ਵਾਲ ਹੁੰਦੇ ਨੇ ਇਹਨਾਂ ਦੇ ਅੰਦਰ ਵੀ ਡੈਡ ਸੈੱਲ ਤੇ ਬੈਕਟੀਰੀਆ ਹੁੰਦੇ ਨੇ ਤੇ ਇੱਕ ਦੂਜੇ ਦਾ ਰੇਜ਼ਰ ਵਰਤਣ ਦੇ ਨਾਲ ਇਹ ਦੂਜੇ ਸਰੀਰ ਦੇ ਵਿੱਚ ਟਰਾਂਸਫਰ ਹੋ ਜਾਂਦੇ ਨੇ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਰੇਜ਼ਰ ਵਰਤਣ ਦੇ ਨਾਲ ਏਡਸ ਤੱਕ ਦੀਆਂ ਬਿਮਾਰੀਆਂ ਹੋਈਆਂ ਨੇ ਇੱਕ ਤੋਂ ਦੂਜੇ ਇਨਸਾਨ ਨੂੰ। ਅਸੀਂ ਆਪਣੀ ਡੇਲੀ ਲਾਈਫ ਦੇ ਵਿੱਚ ਕਈ ਚੀਜ਼ਾਂ ਦੀ ਲਗਾਤਾਰ ਵਰਤੋਂ ਕਰਦੇ ਹਾਂ, ਜਿੱਦਾਂ ਕਿ mobile phone, remote, switch, bed sheet ਤੇ ਪਿੱਲੋ ਆਦਿ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਬਹੁਤ ਘੱਟ ਸਾਫ਼ ਕਰਦੇ ਹਾਂ। ਪਰ ਜੇਕਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਰੋਜ਼-ਰੋਜ਼ ਸਾਫ਼ ਕਰਨ ਲੱਗ ਜਾਓਗੇ ਤਾਂ ਤੁਸੀਂ ਕਈ ਵੱਡੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਮੋਬਾਈਲ ਫੋਨ, ਸਵਿਚ ਅਤੇ ਰਿਮੋਟ ਵਰਗੀਆਂ ਕਈ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਮਾਈਕਰੋ ਬੈਕਟੀਰੀਆ ਹੁੰਦੇ ਨੇ। ਜਦੋਂ ਤੁਸੀਂ ਇਹਨਾਂ ਨੂੰ ਟੱਚ ਕਰਦੇ ਹੋ ਤਾਂ ਇਹ ਬੈਕਟੀਰੀਆ ਤੁਹਾਡੀ ਬਾਡੀ ਦੇ ਵਿੱਚ ਐਂਟਰ ਕਰ ਜਾਂਦੇ ਨੇ। ਇਸ ਦੇ ਨਾਲ ਤੁਹਾਡੇ ਇਮਿਊਨ ਸਿਸਟਮ ਦੇ ਉੱਤੇ ਬੁਰਾ ਅਸਰ ਪੈਂਦਾ ਹੈ ਤੇ ਤੁਸੀਂ ਬਿਮਾਰ ਹੋਣ ਲੱਗਦੇ ਹੋ। ਇਸ ਲਈ ਤੁਹਾਨੂੰ ਡੇਲੀ ਯੂਜ਼ ਕਰਨ ਵਾਲੀਆਂ ਚੀਜ਼ਾਂ ਨੂੰ ਹਮੇਸ਼ਾ ਸਾਫ਼ ਕਰਦੇ ਰਹਿਣਾ ਚਾਹੀਦਾ ਹੈ ਤੇ ਉਹਨਾਂ ਨੂੰ ਸੈਨੀਟਾਈਜ਼ ਕਰਦੇ ਰਹਿਣਾ ਚਾਹੀਦਾ ਹੈ।
ਤੁਸੀਂ ਅਕਸਰ ਹੀ ਲੋਕਾਂ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਖੰਘਣ ਦੇ ਟਾਈਮ ਅਤੇ ਛਿੱਕ ਆਉਂਦੇ ਟਾਈਮ ਆਪਣੇ ਫੇਸ ਨੂੰ ਕਵਰ ਕਰ ਲੈਣਾ ਚਾਹੀਦਾ ਹੈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਨੂੰ ਸਹੀ ਢੰਗ ਦੇ ਨਾਲ ਆਪਣਾ ਫੇਸ ਕਵਰ ਕਰਨਾ ਆਉਂਦਾ ਹੈ? ਸਾਨੂੰ ਕਦੇ ਵੀ ਆਪਣੇ ਹੱਥਾਂ ਦੇ ਨਾਲ ਆਪਣੇ ਫੇਸ ਨੂੰ ਕਵਰ ਨਹੀਂ ਕਰਨਾ ਚਾਹੀਦਾ ਖੰਘ ਜਾਂ ਛਿੱਕ ਆਉਂਦੇ ਸਮੇਂ। ਜਦੋਂ ਤੁਸੀਂ ਖੰਘਦੇ ਹੋ ਜਾਂ ਛਿੱਕਦੇ ਹੋ ਤਾਂ ਤੁਹਾਡੇ ਬਾਡੀ ਦੇ ਵਿੱਚੋਂ ਬਹੁਤ ਸਾਰੇ ਜਰਮਸ ਬਾਹਰ ਨਿਕਲਦੇ ਨੇ। ਇਸ ਦੌਰਾਨ ਜਦੋਂ ਤੁਸੀਂ ਆਪਣੇ ਹੱਥਾਂ ਦੇ ਨਾਲ ਆਪਣੇ ਫੇਸ ਨੂੰ ਕਵਰ ਕਰ ਲੈਂਦੇ ਹੋ ਤਾਂ ਉਹ ਸਾਰੇ ਜਰਮਸ ਤੁਹਾਡੇ ਹੱਥਾਂ ਦੇ ਉੱਪਰ ਆ ਜਾਂਦੇ ਨੇ ਤੇ ਜਾਣੇ ਅਣਜਾਣੇ ਦੇ ਵਿੱਚ ਉਹ ਜਰਮਸ ਫਿਰ ਤੋਂ ਤੁਹਾਡੀ ਬਾਡੀ ਦੇ ਵਿੱਚ ਐਂਟਰ ਕਰ ਜਾਂਦੇ ਨੇ। ਸਾਨੂੰ ਹੱਥਾਂ ਦੀ ਜਗ੍ਹਾ ਤੇ ਇੱਕ ਸਾਫ਼ ਟਿਸ਼ੂ ਨੂੰ ਵਰਤਣਾ ਚਾਹੀਦਾ ਹੈ ਤੇ ਇੱਕ ਵਾਰ ਉਸ ਨੂੰ ਯੂਜ਼ ਕਰਨ ਤੋਂ ਬਾਅਦ ਉਸ ਨੂੰ ਸਿੱਟ ਦੇਣਾ ਚਾਹੀਦਾ ਹੈ। ਕਦੇ ਵੀ ਯੂਜ਼ ਕੀਤੇ ਹੋਏ ਟਿਸ਼ੂ ਨੂੰ ਫਿਰ ਤੋਂ ਨਹੀਂ ਵਰਤਣਾ ਚਾਹੀਦਾ। ਅੱਜ ਦੇ ਜ਼ਮਾਨੇ ਦੇ ਵਿੱਚ ਵੱਡੇ ਵੱਡੇ ਨਹੁੰ ਰੱਖਣਾ ਤੇ ਉਹਨਾਂ ਦੇ ਉੱਪਰ ਆਰਟ ਕਰਨਾ ਇੱਕ ਫੈਸ਼ਨ ਬਣ ਗਿਆ ਹੈ। ਇਸ ਤੋਂ ਹੀ ਅੱਗੇ ਕੁਝ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਨਹੁੰਆਂ ਨੂੰ ਆਪਣੇ ਦੰਦਾਂ ਦੇ ਨਾਲ ਚਬਾਉਂਦੇ ਰਹਿੰਦੇ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਨਹੁੰ ਕੱਟਣ ਤੋਂ ਬਾਅਦ ਆਪਣੇ ਹੱਥਾਂ ਨੂੰ ਸਾਨੂੰ ਚੰਗੀ ਤਰ੍ਹਾਂ ਦੇ ਨਾਲ ਧੋਣਾ ਚਾਹੀਦਾ ਹੈ ਤੇ ਨਾਲ ਹੀ ਨਹੁੰ ਕੱਟਣ ਤੋਂ ਬਾਅਦ ਆਪਣੇ ਨੇਲਸ ਨੂੰ ਸਾਨੂੰ ਟ੍ਰਿਮ ਵੀ ਕਰਨਾ ਚਾਹੀਦਾ ਹੈ। ਸਾਡੇ ਨਹੁੰਆਂ ਦੇ ਵਿੱਚ ਇੱਕ ਗੁਲਾਬੀ ਰੰਗ ਦਾ ਹਿੱਸਾ ਹੁੰਦਾ ਹੈ ਜਿਸ ਦੇ ਵਿੱਚ ਬਹੁਤ ਸਾਰੀਆਂ ਨਰਵਸ ਹੁੰਦੀਆਂ ਨੇ ਤੇ ਨਾਲ ਹੀ ਜਿਹੜੀਆਂ ਨਰਵਸ ਹੁੰਦੀਆਂ ਨੇ ਬਹੁਤ ਜ਼ਿਆਦਾ ਸੈਂਸਿਟਿਵ ਵੀ ਹੁੰਦੀਆਂ ਨੇ ਤੇ ਜਦੋਂ ਹੀ ਇਹ ਨਰਵਸ ਕਿਸੇ ਹਾਰਡ ਸਰਫੇਸ ਦੇ ਟੱਚ ਦੇ ਵਿੱਚ ਆਉਂਦੀਆਂ ਨੇ ਤੇ ਇਹਨਾਂ ਦੇ ਵਿੱਚੋਂ ਬਲੀਡਿੰਗ ਅਤੇ ਬਹੁਤ ਜ਼ਿਆਦਾ ਪੇਨ ਸਾਨੂੰ ਹੋਣ ਲੱਗ ਜਾਂਦੀ ਹੈ। ਇਸ ਕਰਕੇ ਨਹੁੰ ਕੱਟਣ ਤੋਂ ਬਾਅਦ ਇਹਨਾਂ ਨੂੰ ਟ੍ਰਿਮ ਵੀ ਜ਼ਰੂਰ ਕਰੋ। ਅੱਜ ਕੱਲ੍ਹ ਲੋਕ ਬਹੁਤ ਘੱਟ ਖਾਣਾ ਖਾਂਦੇ ਨੇ ਤੇ ਪਾਣੀ ਜ਼ਿਆਦਾ ਪੀਂਦੇ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਅਜਿਹਾ ਕਰਨਾ ਵੀ ਸਾਡੇ ਇਮਿਊਨ ਸਿਸਟਮ ਅਤੇ ਡਾਈਜੈਸਟ ਸਿਸਟਮ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਦੇ ਨਾਲ ਸਾਡੇ ਡਾਈਜੈਸਟ ਸਿਸਟਮ ਦੇ ਉੱਪਰ ਬਹੁਤ ਬੁਰਾ ਅਸਰ ਪੈਂਦਾ ਹੈ। ਜਦੋਂ ਆਪਾਂ ਖਾਣਾ ਖਾਂਦੇ ਹਾਂ ਤਾਂ ਸਾਡੇ ਢਿੱਡ ਦੇ ਅੰਦਰ ਹਾਈਡਰੋਕਲੋਰਿਡ ਨਾਮ ਦਾ ਇੱਕ ਐਸਿਡ ਬਣਦਾ ਹੈ ਤੇ ਅਜਿਹੇ ਹੋਰ ਵੀ ਕਈ ਐਸਿਡ ਬਣਦੇ ਨੇ ਤੇ ਇਹ ਜਿਹੜੇ ਐਸਿਡ ਹੁੰਦੇ ਨੇ ਸਾਡੇ ਫੂਡ ਨੂੰ ਡਾਈਜੈਸਟ ਜਾਂ ਕੀ ਹਜਮ ਕਰਨ ਦੇ ਵਿੱਚ ਮਦਦ ਕਰਦੇ ਨੇ। ਤੇ ਇਸ ਦੌਰਾਨ ਵੀ ਜੇਕਰ ਤੁਸੀਂ ਖਾਣਾ ਖਾਣ ਤੋਂ ਬਾਅਦ ਪਾਣੀ ਪੀ ਲੈਂਦੇ ਹੋ ਤਾਂ ਇਹ ਸਾਰੇ ਐਸਿਡ ਸਾਡੇ ਪਾਣੀ ਦੇ ਵਿੱਚ ਮਿਲ ਜਾਂਦੇ ਨੇ। ਇਸ ਦੇ ਨਾਲ ਜਿਹੜੇ ਐਸਿਡ ਹੁੰਦੇ ਆ ਤੇ ਇਹਨਾਂ ਦੀ ਡੈਂਸਿਟੀ ਘੱਟ ਹੋ ਜਾਂਦੀ ਹੈ ਤੇ ਇਹ ਸਾਡਾ ਖਾਣਾ ਪੂਰੀ ਤਰ੍ਹਾਂ ਦੇ ਨਾਲ ਨਹੀਂ ਪਚਾ ਪਾਉਂਦੇ। ਇਸ ਕਰਕੇ ਸਾਨੂੰ ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਚਾਹੀਦਾ। ਹੋ ਸਕੇ ਤਾਂ ਇੱਕ ਦੋ ਘੁੱਟਾਂ ਤੁਸੀਂ ਭਰ ਸਕਦੇ ਹੋ ਪਾਣੀ ਦੀਆਂ ਖਾਣਾ ਖਾਣ ਤੋਂ ਬਾਅਦ। ਸਾਨੂੰ ਸਾਰਿਆਂ ਨੂੰ ਹੀ ਲੱਗਦਾ ਹੈ ਕਿ ਅਸੀਂ ਜਿੰਨੀ ਜ਼ਿਆਦਾ ਬ੍ਰਸ਼ ਦੇ ਉੱਪਰ ਟੁੱਥਪੇਸਟ ਨੂੰ ਲਗਾਵਾਂਗੇ ਸਾਡੇ ਦੰਦ ਓਨੇ ਹੀ ਜ਼ਿਆਦਾ ਸਾਫ਼ ਹੋਣਗੇ, ਜਦਕਿ ਇਹ ਬਿਲਕੁਲ ਸਹੀ ਨਹੀਂ ਹੈ। ਇਹ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਟੁੱਥਪੇਸਟ ਨੂੰ ਬਣਾਉਣ ਦੇ ਲਈ ਸੋਡੀਅਮ ਕਲੋਰਾਈਡ ਤੇ ਪ੍ਰੋਪੀਲੀਨ ਗਲਾਈਕੋਲ ਵਰਗੇ ਕੈਮੀਕਲ ਵਰਤੇ ਜਾਂਦੇ ਨੇ। ਇਹ ਉਹੀ ਕੈਮੀਕਲ ਹੁੰਦੇ ਨੇ ਜਿਨ੍ਹਾਂ ਦੇ ਕਾਰਨ ਟੁੱਥਪੇਸਟ ਦੇ ਵਿੱਚ ਝੱਗ ਬਣਦੀ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਸੋਡੀਅਮ ਕਲੋਰਾਈਡ ਦੀ ਵਰਤੋਂ ਚੂਹੇ ਮਾਰਨ ਵਾਲੀਆਂ ਦਵਾਈਆਂ ਦੇ ਵਿੱਚ ਵੀ ਕੀਤੀ ਜਾਂਦੀ ਹੈ? ਹੁਣ ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ ਜ਼ਿਆਦਾ ਟੁੱਥਪੇਸਟ ਆਪਣੇ ਬ੍ਰਸ਼ ਦੇ ਉੱਪਰ ਲਗਾਉਣਾ ਕਿੰਨਾ ਜ਼ਿਆਦਾ ਹਾਨੀਕਾਰਕ ਹੈ। ਬ੍ਰਸ਼ ਦੇ ਉੱਪਰ ਜ਼ਿਆਦਾ ਟੁੱਥਪੇਸਟ ਲਗਾਉਣ ਦੇ ਨਾਲ ਤੁਹਾਡੇ ਦੰਦ ਸਾਫ਼ ਹੋਣ ਦੀ ਬਜਾਏ ਕਮਜ਼ੋਰ ਹੋਣਗੇ ਤੇ ਤੁਹਾਡੇ ਮਸੂੜੇ ਵੀ ਕਮਜ਼ੋਰ ਹੋਣਗੇ। ਇਸ ਲਈ ਹਮੇਸ਼ਾ ਤੁਸੀਂ ਮਟਰ ਦੇ ਦਾਣੇ ਜਿੰਨੇ ਟੁੱਥਪੇਸਟ ਦੀ ਵਰਤੋਂ ਕਰੋ। ਇਸ ਤੋਂ ਇਲਾਵਾ ਤੁਹਾਨੂੰ ਦਿਨ ਦੇ ਵਿੱਚ ਦੋ ਵਾਰ ਬ੍ਰਸ਼ ਜ਼ਰੂਰ ਕਰਨਾ ਚਾਹੀਦਾ ਹੈ, ਇੱਕ ਸਵੇਰ, ਇੱਕ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸੌਣ ਤੋਂ ਪਹਿਲਾਂ।
ਕੰਨਾਂ ਨੂੰ ਸਾਫ਼ ਕਰਨ ਦੇ ਲਈ ਅਸੀਂ ਕਾਟਨ ਸਵੈਬ ਅਤੇ ਕਿਊ ਟਿਪਸ ਵਰਗੇ ਚੀਜ਼ਾਂ ਨੂੰ ਵਰਤਦੇ ਹਾਂ, ਪਰ ਕੀ ਤੁਹਾਨੂੰ ਪਤਾ ਹੈ ਕਿ ਇਹ ਚੀਜ਼ਾਂ ਦੀ ਵਰਤੋਂ ਕੰਨਾਂ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ? ਕੰਨ ਸਾਡੀ ਬਾਡੀ ਦੇ ਪੰਜ ਸੈਂਸਿਟਿਵ ਜਿਹੜੇ ਆਰਗਨ ਹੁੰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਹੁੰਦੇ ਨੇ ਤੇ ਇਹ ਬਹੁਤ ਜ਼ਿਆਦਾ ਨਾਜ਼ੁਕ ਹਿੱਸਾ ਹੁੰਦੇ ਨੇ ਸਾਡੀ ਬਾਡੀ ਦਾ। ਕੰਨਾਂ ਦੀ ਜਿਹੜੀ ਇਨਰ ਕੈਵਿਟੀ ਹੁੰਦੀ ਹੈ, ਇਹ ਬਹੁਤ ਜ਼ਿਆਦਾ ਕਮਜ਼ੋਰ ਹੁੰਦੀ ਹੈ। ਕਾਟਨ ਸਵੈਬ ਅਤੇ ਕਿਊ ਟਿਪਸ ਵਰਗੀਆਂ ਚੀਜ਼ਾਂ ਦੇ ਨਾਲ ਇਹ ਡੈਮੇਜ ਹੋ ਸਕਦੀ ਹੈ। ਕਾਟਨ ਸਵੈਬ ਤੇ ਜਿਹੜੇ ਕਿਊ ਟਿਪਸ ਹੁੰਦੇ ਨੇ, ਕੰਨਾਂ ਦੇ ਅੰਦਰ ਜਿਹੜੀ ਗੰਦਗੀ ਹੁੰਦੀ ਹੈ, ਉਸ ਨੂੰ ਹੋਰ ਕੰਨ ਦੇ ਅੰਦਰ ਧੱਕ ਦਿੰਦੇ ਨੇ ਤੇ ਫਿਰ ਇਹ ਗੰਦਗੀ ਦੇ ਨਾਲ ਕੰਨਾਂ ਦੇ ਡਰਮ ਫਟਣ ਦਾ ਖਤਰਾ ਹੋਰ ਜ਼ਿਆਦਾ ਵੱਧ ਜਾਂਦਾ ਹੈ। ਪਰ ਜੇਕਰ ਤੁਸੀਂ ਫਿਰ ਵੀ ਕਾਟਨ ਸਵੈਬ ਦੇ ਨਾਲ ਆਪਣੇ ਕੰਨਾਂ ਨੂੰ ਸਾਫ਼ ਕਰਨਾ ਚਾਹੁੰਦੇ ਹੋ, ਤਾਂ ਸਿਰਫ ਕੰਨ ਦੇ ਬਾਹਰੀ ਹਿੱਸੇ ਨੂੰ ਇਹਨਾਂ ਦੇ ਨਾਲ ਸਾਫ਼ ਕਰੋ। ਕੰਨ ਦੇ ਅੰਦਰ ਦੀ ਜਿਹੜੀ ਡੀਪ ਸਫਾਈ ਹੈ, ਉਹ ਤੁਹਾਨੂੰ ਪ੍ਰੋਫੈਸ਼ਨਲ ਡਾਕਟਰ ਤੋਂ ਹੀ ਕਰਵਾਉਣੀ ਚਾਹੀਦੀ ਹੈ। ਹਰ ਇੱਕ ਕੰਮ ਕਰਨ ਦਾ ਆਪਣਾ ਇੱਕ ਅਲੱਗ ਤਰੀਕਾ ਹੁੰਦਾ ਹੈ, ਚਾਹੇ ਫਿਰ ਤੁਸੀਂ ਆਪਣਾ ਚਿਹਰਾ ਹੀ ਸਾਫ਼ ਕਿਉਂ ਨਾ ਕਰਦੇ ਹੋਵੋ। ਕੀ ਤੁਹਾਨੂੰ ਆਪਣੇ ਫੇਸ ਨੂੰ ਧੋਣ ਦਾ ਜਾਂ ਸਾਫ਼ ਕਰਨ ਦਾ ਸਹੀ ਤਰੀਕਾ ਪਤਾ ਹੈ? ਤੁਹਾਨੂੰ ਕਦੇ ਵੀ ਆਪਣੇ ਫੇਸ ਨੂੰ ਜ਼ੋਰ ਦੇ ਨਾਲ ਰਗੜ ਕੇ ਸਾਫ਼ ਨਹੀਂ ਕਰਨਾ ਚਾਹੀਦਾ। ਸਾਡੇ ਚਿਹਰੇ ਦੀ ਸਕਿਨ ਸਾਡੀ ਬਾਡੀ ਦੀ ਸਕਿਨ ਤੋਂ ਕਿਤੇ ਜ਼ਿਆਦਾ ਸੈਂਸਿਟਿਵ ਤੇ ਕਿਤੇ ਜ਼ਿਆਦਾ ਪਤਲੀ ਹੁੰਦੀ ਹੈ ਤੇ ਜਦੋਂ ਤੁਸੀਂ ਆਪਣੇ ਚਿਹਰੇ ਦੀ ਸਕਿਨ ਨੂੰ ਰਗੜਦੇ ਹੋ, ਇਸ ਦੇ ਨਾਲ ਇੱਕ ਤਾਂ ਸਕਿਨ ਫਟ ਜਾਂਦੀ ਹੈ, ਉਸ ਦੇ ਨਾਲ ਜਿਹੜੇ ਸਾਡੇ ਸਕਿਨ ਦੇ ਸੈੱਲ ਹੁੰਦੇ ਨੇ, ਉਹ ਡੈਮੇਜ ਹੋ ਜਾਂਦੇ ਨੇ। ਇਹਦਾ ਰਿਜ਼ਲਟ ਇਹ ਨਿਕਲਦਾ ਹੈ ਕਿ ਤੁਹਾਡੀ ਸਕਿਨ ਡਲ ਅਤੇ ਰਫ ਹੋ ਜਾਂਦੀ ਹੈ ਚਿਹਰੇ ਦੀ। ਇਸ ਲਈ ਤੁਸੀਂ ਆਪਣੀ ਸਕਿਨ ਨੂੰ ਹਮੇਸ਼ਾ ਵਧੀਆ ਤਰੀਕੇ ਨਾਲ ਤੇ ਨਾਜ਼ੁਕ ਕੱਪੜੇ ਦੇ ਨਾਲ ਸਾਫ਼ ਕਰੋ। ਅਜਿਹਾ ਕਰਨ ਦੇ ਨਾਲ ਨਾ ਤਾਂ ਸਕਿਨ ਦੇ ਉੱਪਰ ਰੈਸ਼ ਆਉਣਗੇ ਤੇ ਨਾ ਹੀ ਰਿੰਕਲ ਪੈਣਗੇ। ਤੇ ਇਹਨਾਂ ਸਾਰੀਆਂ ਛੋਟੀ ਛੋਟੀਆਂ ਆਦਤਾਂ ਨੂੰ ਬਦਲ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।